ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸ ਪੋਹ ਕੈਦੀ ਬਣਾ ਕੇ ਧੰਨ ਮਾਂ ਗੁਜਰ ਕੌਰ, ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਇਸ ਠੰਡੇ ਬੁਰਜ ਅੰਦਰ ਕੈਦ ਕੀਤਾ ਗਿਆ, ਜਿੱਥੇ ਬੈਠ ਕੇ ਉਹ ਪਿਆਰੀਆਂ ਬਾਤਾਂ ਕਰਦੇ ਨੇ ਕਿ ਮਾਂ ਜੀ, ਵੱਡੇ ਵੀਰ ਕਿਉਂ ਨਹੀਂ ਮਿਲ ਰਹੇ, ਅਨੰਦਪੁਰ ਸਾਹਿਬ ਵਾਲੇ ਪਿਆਰੇ ਸਿੰਘ ਕਿਉਂ ਨਹੀਂ ਮਿਲ ਰਹੇ? ਸ਼ਿਕਵੇ ਕਰਕੇ ਨਿਹੋਰੇ ਵੀ ਦਿੰਦੇ ਆ। जब रण अजीत जीत कर तशरीफ लाएंगे, अब्बा के संग जिस घड़ी जुझार आएंगे, करके गिला हर एक से हम रूठ जाएंगे, माता कभी पिता कभी भाई मनाएंगे, कहेंगे गले से लगा के बार बार, अब मान जाओ मगर हम ना मानेंगे जीनहार, इकरार लेंगे हर एक से बुलाना ना फिर कभी, बारे दिगर बिछड़ कर सताना ना फिर कभी, हमको अकेला छोड़ कर जाना ना फिर कभी। ਮਾਂ ਜੀ ਗਲ ਨਾਲ ਲਾਉਂਦੇ ਆ। ਇਹ ਠੰਡਾ ਬੁਰਜ ਗਵਾਹੀ ਭਰਦਾ ਉਹਨਾਂ ਪਿਆਰੀਆਂ ਬਾਤਾਂ ਦੀ, ਬਾਣੀ ਦੇ ਰੰਗ ਦੀ, ਨਾਮ ਦੇ ਰਸ ਦੀ। ਇਹ ਠੰਡਾ ਬੁਰਜ ਸਾਡੀ ਯੂਨੀਵਰਸਿਟੀ ਹੈ। ਦਸ ਪੋਹ ਨੂੰ ਜਿੱਥੇ ਬਹਿ ਕੇ ਮਾਂ ਜੀ ਸਿੱਖੀ ਦਾ ਸਬਕ ਪੜ੍ਹਾਉਂਦੇ ਨੇ ਤੇ ਉਸ ਕਲਾਸ ਵਿੱਚ ਜਮਾਤ 'ਚ ਬੈਠੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਪੜ੍ਹਦੇ ਨੇ। ਅੱਜ ਸਾਰਾ ਪੰਥ ਇਹਨੂੰ ਆਪਣਾ ਸਿੱਖਿਆ ਆਧਾਰ ਮੰਨ ਕੇ ਗੁਰਮਤਿ ਦੀ ਵਿੱਦਿਆ ਲੈ ਰਿਹਾ, ਜਿੱਥੋਂ ਦ੍ਰਿੜਤਾ ਤੇ ਸਿਦਕ ਦਾ ਸਬਕ ਮਿਲਦਾ ਤੇ ਪੰਥ ਨੂੰ ਚੜ੍ਹਦੀ ਕਲਾ ਮਿਲਦੀ ਹੈ। ਆਓ ਪੰਥ ਜੀ, ਘਰ ਘਰ ਨੂੰ ਠੰਡਾ ਬੁਰਜ ਬਣਾਈਏ, ਘਰ ਘਰ ਨੂੰ ਫਤਿਹਗੜ੍ਹ ਸਾਹਿਬ ਬਣਾਈਏ। ਹਰ ਘਰ ਦੇ ਅੰਦਰ, ਹਰ ਸੁਰਤ ਦੇ ਅੰਦਰ ਇਸ ਧਰਤੀ ਦੀ ਮਹਿਕ ਜਾਵੇ, ਇਸ ਧਰਤੀ ਦਾ ਸੰਦੇਸ਼ ਜਾਵੇ, ਪੰਥ ਦੇ ਬੋਲ ਬਾਲੇ ਤੇ ਸਰਬੱਤ ਦੇ ਭਲੇ ਦੀ ਗੁੜਤੀ ਜਾਵੇ। ਇਹ ਇਹ ਠੰਡਾ ਬੁਰਜ ਬਾਰ-ਬਾਰ ਪੁਕਾਰ ਕੇ ਤੁਹਾਡੀ ਸੁਰਤ ਨੂੰ ਆਵਾਜ਼ਾਂ ਮਾਰ ਰਿਹਾ। ਗੁਰੂ ਖਾਲਸਾ ਪੰਥ ਸਦਾ ਚੜ੍ਹਦੀ ਕਲਾ ਵਿੱਚ ਰਹੇਗਾ ਜੇ ਸੁਰਤਾਂ ਠੰਡੇ ਬੁਰਜ ਨਾਲ ਜੁੜਨਗੀਆਂ। ਠੰਡਾ ਬੁਰਜ ਭਗਤੀ ਦਾ ਘਰ ਹੈ, ਠੰਡਾ ਬੁਰਜ ਸ਼ਕਤੀ ਦਾ ਘਰ ਹੈ। ਆਓ ਸੁਰਤਾਂ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।